ਹਾਂ ਬਈ, ਚਲੋ ਆਪਾਂ ਚੱਲਦੇ ਆਂ।
ਭਾਬੀ, ਮੈਨੂੰ ਮਾਫ ਕਰ ਦਿਓ। ਮੈਂ ਕਮਲਾ ਪਤਾ ਨਹੀਂ ਤੁਹਾਡੇ ਬਾਰੇ ਕੀ ਕੁਝ ਸੋਚੀ ਗਿਆ। ਤੁਸੀਂ ਜਦੋਂ ਜਦੋਂ ਬਾਈ ਨੂੰ ਮੈਨੂੰ ਸਮਝਾਉਣ ਲਈ ਆਖਦੇ ਸੀ, ਮੈਨੂੰ ਲੱਗਦਾ ਸੀ ਕਿ ਤੁਸੀਂ ਬਾਈ ਨੂੰ ਮੈਨੂੰ ਪੈਸੇ ਦੇਣ ਤੋਂ ਰੋਕ ਰਹੇ ਹੋ, ਪਰ ਮੈਂ ਗਲਤ ਸੀ ਭਾਬੀ, ਮੈਂ ਗਲਤ ਸੀ ਭਾਬੀ। ਤੁਸੀਂ ਅੱਜ ਮੈਨੂੰ ਬਚਾਉਣ ਲਈ ਆਪਣੇ ਘਰਦਿਆਂ ਦੇ ਦਿੱਤੇ ਗਹਿਣੇ ਮਿੰਟ 'ਚ ਵੇਚਤੇ। ਹਮ,
ਕੋਈ ਨਾ ਦੀਪ, ਔਰਤ ਦਾ ਸਭ ਤੋਂ ਵੱਡਾ ਗਹਿਣਾ ਉਹਦਾ ਪਰਿਵਾਰ ਹੁੰਦਾ ਹੈ ਦੀਪ, ਤੇ ਤੁਸੀਂ ਦੋਵੇਂ ਮੇਰਾ ਪਰਿਵਾਰ ਹੋ। ਨਾਲੇ ਗਲਤੀਆਂ ਤਾਂ ਜਵਾਕਾਂ ਤੋਂ ਹੋ ਹੀ ਜਾਂਦੀਆਂ ਨੇ। ਜੇ ਤੈਨੂੰ ਅਸੀਂ ਸਮਝਾਉਂਦੇ ਆ ਤਾਂ ਤੇਰੀ ਭਲਾਈ ਕਰਕੇ ਰੋਕਦੇ ਟੋਕਦੇ ਆ, ਤੂੰ ਸਾਡੀ ਗੱਲ ਤਾਂ ਬੁਰਾ ਮੰਨ ਜਾਂਦਾ ਸੀ। ਚੱਲ ਕੋਈ ਨਾ, ਗਲਤੀ ਕਰਕੇ ਹੀ ਸਹੀ, ਪਰ ਤੈਨੂੰ ਸਮਝ ਤਾਂ ਆਈ। ਕੋਈ ਨਾ, ਗਹਿਣਿਆਂ ਦਾ ਕੀ ਆ, ਉਹ ਤਾਂ ਫਿਰ ਵੀ ਬਣ ਜਾਣਗੇ। ਤੂੰ ਕਹਿੰਦਾ ਰਹਿੰਦਾ ਨਾ, ਜੇ ਬੇਬੇ ਬਾਪੂ ਹੁੰਦੇ ਤਾਂ। ਵੱਡਾ ਭਰਾ ਤੇ ਭਾਬੀ ਵੀ ਮਾਂ-ਬਾਪ ਦੇ ਸਮਾਨ ਹੁੰਦੇ ਨੇ। ਨਾਲੇ ਹਾਂ, ਤੂੰ ਮੇਰਾ ਦਿਓਰ ਨਹੀਂ, ਮੇਰਾ ਪੁੱਤ ਹੀ ਹੈ, ਸਮਝਿਆ?
ਪਰ ਭਾਬੀ, ਤੁਸੀਂ ਮੈਨੂੰ ਮਾਫ ਤਾਂ ਕਰਤਾ।